ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਸ਼੍ਰੀ ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਦੀ ਪ੍ਰਤਿਭਾ ਨੂੰ ਤੋੜਨ ਦੇ ਰੋਸ ਵਿੱਚ ਐਸਸੀ ਬੀਸੀ ਮੋਰਚੇ ਤੇ ਕੀਤਾ ਗਿਆ ਰੋਸ ਪ੍ਰਦਰਸ਼ਨ। ਆਗੂਆਂ ਨੇ ਇਸ ਘਿਨਾਉਣੀ ਹਰਕਤ ਤੇ ਪੁਰਜੋਰ ਨਿੰਦਿਆ ਕਰਦੇ ਹੋਏ ਸਰਕਾਰ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ। ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਪ੍ਰਤਿਮਾ ਤੋੜਨ ਵਰਗੇ ਘਿਨਾਉਣੇ ਪਾਪ ਨੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਅਮਨਪ੍ਰੀਤ ਕੌਰ ਰਾਏ ਨੇ ਕਿਹਾ ਕਿ ਮੂਰਤੀ ਤੋੜਨ ਵਾਲੇ ਤੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਨੇ ਪੰਜਾਬ ਅੰਦਰ ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਡਾਕਟਰ ਰੀਤੂ ਸਿੰਘ ਨੇ ਕਿਹਾ ਕਿ ਇਹ ਸਾਰਾ ਏਜੰਸੀਆਂ ਦਾ ਰਚਿਆ ਗਿਆ ਛੜਯੰਤਰ ਹੈ, ਉਹਨਾਂ ਨੂੰ ਪੰਜਾਬ ਦਾ ਭਾਈਚਾਰਾ ਹਜਮ ਨਹੀਂ ਹੋ ਰਿਹਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਇੱਕ ਪਾਸੇ ਛੱਬੀ ਜਨਵਰੀ ਨੂੰ ਪੂਰੇ ਦੇਸ਼ ਵਿੱਚ ਛਿਹੱਤਰਵਾਂ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਸੀ। ਦੂਜੇ ਪਾਸੇ ਇੱਕ ਆਕਾਸ਼ ਸਿੰਘ ਨਾਂ ਦੇ ਨੌਜਵਾਨ ਨੇ ਪੌੜੀ ਲਗਾ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਨੂੰ ਹੱਥ ਵਿੱਚ ਹਥੌੜਾ ਫੜ ਕੇ ਤੋੜਨ ਦੀ ਕੋਸ਼ਿਸ਼ ਕੀਤੀ। ਇਸ ਘਟਨਾ ਕਾਰਨ ਦਲਿਤ ਸਮਾਜ ਵਿੱਚ ਭਾਰੀ ਰੋਸ ਦੇਖਿਆ ਜਾ ਰਿਹਾ ਹੈ। ਪੁਲਿਸ ਟੀਮ ਨੇ ਮੌਕੇ ਤੇ ਪੁੱਜ ਕੇ ਉਕਤ ਨੌਜਵਾਨ ਨੂੰ ਕਾਬੂ ਕੀਤਾ। ਇਹ ਪ੍ਰਤਿਮਾ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਲੱਗੀ ਹੋਈ ਹੈ। ਇਹੀ ਨਹੀਂ, ਇਸ ਨੌਜਵਾਨ ਨੇ ਸੰਵਿਧਾਨ ਦੀ ਕਾਪੀ ਨੂੰ ਵੀ ਅੱਗ ਲਗਾਈ। ਇਸ ਮਾਮਲੇ ਵਿੱਚ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਆਗੂਆਂ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਪ੍ਰੈਸ ਕਾਨਫਰੰਸ ਕਰਕੇ ਇਸ ਘਟਨਾ ਖਿਲਾਫ ਰੋਸ ਪ੍ਰਗਟ ਕੀਤਾ ਗਿਆ। ਇਸ ਸਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਤੋੜਨਾ ਇੱਕ ਮੰਦਭਾਗੀ ਘਟਨਾ ਹੈ। ਮੂਰਤੀ ਤੋੜਨ ਵਾਲਾ ਸ਼ਖਸ ਕੋਈ ਵੀ ਹੋਵੇ, ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਸ ਨੇ ਪੰਜਾਬ ਅੰਦਰ ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਇਸ ਸਮੇਂ ਮੋਰਚੇ ਦੀ ਸੀਨੀਅਰ ਆਗੂ ਅਮਨਪ੍ਰੀਤ ਕੌਰ ਰਾਏ ਨੇ ਕਿਹਾ ਕਿ ਮੂਰਤੀ ਤੋੜਨ ਵਰਗੇ ਘਿਨਾਉਣੇ ਕੰਮ ਨੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਮੈਂ ਇਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਹਾਂ ਤੇ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਇਸ ਸ਼ਖਸ ਜਾਂ ਇਸ ਕਾਰਵਾਈ ਨੂੰ ਅੰਜਾਮ ਦੇਣ ਪਿੱਛੇ ਹੋਰ ਲੋਕਾਂ ਦਾ ਪਰਦਾਫਾਸ਼ ਕਰਕੇ ਉਹਨਾਂ ਨੂੰ ਕਾਨੂੰਨੀ ਤੌਰ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਮੌਕੇ ਯੂਥ ਲੀਡਰ ਤੇ ਬਸਪਾ ਦੇ ਆਗੂ ਡਾਕਟਰ ਰੀਤੂ ਸਿੰਘ ਨੇ ਸਰਕਾਰ ਤੇ ਪ੍ਰਸ਼ਾਸਨ ਨੂੰ ਲੰਬੇ ਹੱਥੀਂ ਲੈਂਦਿਆਂ ਕਿਹਾ ਕਿ ਇਹ ਸਾਰਾ ਏਜੰਸੀਆਂ ਦਾ ਰਚਿਆ ਗਿਆ ਛੜਯੰਤਰ ਹੈ, ਉਹਨਾਂ ਨੂੰ ਪੰਜਾਬ ਦਾ ਭਾਈਚਾਰਾ ਹਜਮ ਨਹੀਂ ਹੋ ਰਿਹਾ। ਅਸੀਂ ਮੋਰਚੇ ਵੱਲੋਂ ਇਹ ਐਲਾਨ ਕਰਦੇ ਹਾਂ ਕਿ ਇਸ ਦੇ ਵਿਰੁੱਧ ਬਹੁਤ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਇਸ ਪ੍ਰੈਸ ਕਾਨਫਰੰਸ ਵਿੱਚ ਮੋਰਚੇ ਦੇ ਸੀਨੀਅਰ ਆਗੂ ਪ੍ਰਿੰਸੀਪਲ ਸਰਬਜੀਤ ਸਿੰਘ, ਹਰਨੇਕ ਸਿੰਘ ਮਲੋਆ, ਪ੍ਰਿੰਸੀਪਲ ਬਨਵਾਰੀ ਲਾਲ, ਹਰਚੰਦ ਸਿੰਘ ਜਖਵਾਲੀ, ਪ੍ਰੋਫੈਸਰ ਗੁਲਾਬ ਸਿੰਘ ਨੇ ਵੀ ਸੰਬੋਧਨ ਕੀਤਾ ਤੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਇਸ ਮੌਕੇ ਰਿਸ਼ੀ ਰਾਜ ਮਹਾਰ, ਗਜਿੰਦਰ ਸਿੰਘ, ਮਨਜੀਤ ਸਿੰਘ, ਵਿਜੇਂਦਰ ਕੁਮਾਰ, ਪ੍ਰਧਾਨ ਦੌਲਤ ਰਾਮ, ਸਨੋਜ ਕੁਮਾਰ, ਛੋਟੇ ਲਾਲ, ਸਤੀਸ਼ ਕੁਮਾਰ, ਸੌਰਵ ਕੁਮਾਰ, ਸੀਮਾ ਦੇਵੀ, ਸੰਤੋਸ਼ ਦੇਵੀ, ਜੈਲੀ ਸ਼ਾਮਪੁਰ, ਪ੍ਰਭਸ਼ਰਨ ਸਿੰਘ, ਜਗਦੀਪ ਸਿੰਘ, ਸੁਰਜੀਤ ਸਿੰਘ, ਬੰਟੀ ਕੁੰਬੜਾ, ਮਮਤਾ, ਸੁਰਿੰਦਰ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਪ੍ਰੈਸ ਕਾਨਫਰੰਸ ਵਿੱਚ ਆਏ ਆਗੂਆਂ ਨੇ ਜੋ ਸੰਬੋਧਨ ਕੀਤਾ।
ਬਹੁਤ ਹੀ ਸਤਿਕਾਰਯੋਗ ਸਭ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਐਸਸੀ ਬੀਸੀ ਮਹਾਪੰਚਾਇਤ ਫੇਜ਼ ਸੱਤ ਦੀਆਂ ਲਾਈਟਾਂ ਕੋਲ ਜੋ ਪਿਛਲੇ ਬਾਰਾਂ ਤੇਰਾਂ ਮਹੀਨੇ ਤੋਂ ਜਿਹੜਾ ਹੈਗਾ ਲਗਾਤਾਰ ਮੋਰਚਾ ਚੱਲ ਰਿਹਾ ਹੈ ਐਸਸੀ ਬੀਸੀ ਲੋਕਾਂ ਦੀ ਮੰਗਾਂ ਡਿਮਾਂਡਾਂ ਨੂੰ ਲੈ ਕੇ ਤੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਿੱਥੇ ਅੱਜ ਸਾਰੇ ਅਤੀ ਜ਼ਰੂਰੀ ਐਟ ਏ ਟਾਈਮ ਸਾਨੂੰ ਇਕੱਠ ਕਰਨਾ ਪਿਆ, ਅਸੀਂ ਇਕੱਠੇ ਹੋਏ। ਜੋ ਕੱਲ ਜਿਹੜੀ ਘਿਨਾਉਣੀ ਹਰਕਤ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਨੇੜੇ ਰਸਤੇ 'ਚ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ ਤੋੜਨ ਦੀ ਆਈ ਹੈ, ਉਹਦੇ ਪ੍ਰੈਸ 'ਚ, ਮੀਡੀਆ 'ਚ, ਟੀਵੀ ਚੈਨਲਾਂ 'ਚ ਜਿਹੜੀ ਇਹ ਖਬਰ ਹੈ ਉਹਦੀ ਚੱਲ ਰਹੀ ਹੈ, ਵੀਡੀਓ ਦੇਖ ਰਹੇ ਹਾਂ ਅਸੀਂ। ਇਹ ਪਿੱਛੇ ਉਹਦੇ ਕਿਹੜੀ ਤਾਕਤਾਂ ਕੰਮ ਕਰਦੀਆਂ, ਕਿਹੜੀ ਏਜੰਸੀ ਕੰਮ ਕਰਦੀ ਹੈ, ਇਸ ਨੂੰ ਲੈ ਕੇ ਅਸੀਂ ਰੋਸ ਪ੍ਰਦਰਸ਼ਨ ਵੱਲੋਂ ਰੋਸ ਵੱਲੋਂ ਜੇਕਰ ਵੱਡਾ ਕੋਈ ਸੰਘਰਸ਼ ਵਿੱਢਣਾ ਪਿਆ ਤਾਂ ਵੱਡਾ ਸੰਘਰਸ਼ ਵੀ ਵਿੱਢਾਂਗੇ। ਇਸ ਵਿਅਕਤੀ ਨੂੰ ਜਿਹੜਾ ਹੈ ਕੱਲ ਗ੍ਰਿਫਤਾਰ ਤਾਂ ਕਰ ਲਿਆ, ਸ਼ਾਇਦ ਉਹ ਸਿਕਿਉਰਿਟੀ ਨੇ, ਪੁਲਿਸ ਨੇ ਗ੍ਰਿਫਤਾਰ ਤਾਂ ਮੁੰਡਾ ਕਰ ਲਿਆ, ਪਰ ਉਹਦੀ ਪਿੱਛੇ ਜਾਂਚ ਦੇਖਣ ਦੀ ਲੋੜ ਹੈ ਵੀ ਇਹਦੇ ਪਿੱਛੇ ਜਿਹੜੀ ਕਿਹੜੀ ਏਜੰਸੀ ਕੰਮ ਕਰ ਰਹੀ ਹੈ, ਕਿੱਥੋਂ ਇਹ ਬੰਦਾ ਆਇਆ, ਕੀ ਹੋ ਰਿਹਾ, ਉਹ ਸਾਰੀ ਜਿਹੜੀ ਹੈ ਜਾਂਚ ਦਾ ਵਿਸ਼ਾ ਹੈ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੁੜ ਕੇ ਕੋਈ ਅਜਿਹਾ ਵਿਅਕਤੀ ਦੇਸ਼ 'ਚ ਨਾ ਕਰੇ, ਤਾਂ ਕਿ ਸਾਰੀ ਹਿੰਸਕ ਫੈਲਾਉਣ ਵਾਸਤੇ, ਸਮਾਜ ਪਾੜੋ, ਦੇਸ਼ ਵਾਸਤੇ ਜਿਹੜਾ ਬਹੁਤ ਜਿਹੜੀ ਹੈ ਦੁਰਘਟ ਜਿਹੜੀ ਹੈ ਘਟਨਾ ਵਾਪਰੀ ਹੈ ਕੱਲ, ਬਹੁਤ ਨਿੰਦਣਯੋਗ ਹੈ। ਉਸ ਦੇ ਖਿਲਾਫ ਅਸੀਂ ਸਾਰੇ ਮੋਰਚੇ ਦੇ ਆਗੂ ਸਾਹਿਬਾਨਾਂ ਨੂੰ ਇਕੱਠੇ ਕਰਕੇ ਅਸੀਂ ਪ੍ਰੈਸ ਰਾਹੀਂ ਮੈਸੇਜ ਭੇਜਦੇ ਹਾਂ ਘਰ ਘਰ, ਜਿਹੜੇ ਐਸਸੀ ਤੇ ਬੀਸੀ ਲੋਕ ਹੈ ਜਿਨ੍ਹਾਂ ਦੇ ਸਾਰੇ ਜਿਹੜੇ ਮਨ ਨੂੰ ਠੇਸ ਬਹੁਤ ਵੱਡੀ ਪਹੁੰਚੀ ਹੈ, ਤਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਮੂਰਤੀ ਨੂੰ ਤੋੜਿਆ ਗਿਆ, ਉੱਥੇ ਉਹਦਾ ਨੁਕਸਾਨ ਕੀਤਾ ਗਿਆ, ਉਸ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤੇ ਅੱਗੇ ਵਾਸਤੇ ਕੋਈ ਵੀ ਜੇਕਰ ਇਹੋ ਜਿਹਾ ਵਿਅਕਤੀ ਮਿਲਦਾ ਤਾਂ ਉਹਨੂੰ ਮੈਨੂੰ ਲੱਗਦੀ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ, ਤਾਂ ਕਿ ਪੂਰੇ ਜਿਹੜਾ ਦੇਸ਼ ਦਾ ਕੱਲ੍ਹ ਹੀ ਗਣਤੰਤਰ ਦਿਵਸ ਸੀ, ਕੱਲ੍ਹ ਸੰਵਿਧਾਨ ਲਾਗੂ ਹੋ ਰਿਹਾ, ਉਸੇ ਦਿਨ ਉਸੇ ਤਰੀਕ ਨੂੰ ਇਹ ਘਿਨਾਉਣੀ ਹਰਕਤ ਕਰਨੀ ਇਹ ਬਹੁਤ ਵੱਡਾ ਜਿਹੜੀ ਨਿੰਦਣਯੋਗ ਹੈ। ਤੇ ਮੈਂ ਸਾਰੇ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਪ੍ਰੈਸ ਰਾਹੀਂ ਦੱਸਣਾ ਚਾਹੁੰਦਾ ਤੇ ਜੇਕਰ ਅਜਿਹੀਆਂ ਹਰਕਤਾਂ ਨਾ ਬਾਜ ਆਇਆ, ਨਾ ਲੋਕ ਬਾਜ ਆਏ, ਤਾਂ ਬਹੁਤ ਵੱਡਾ ਜਿਹੜਾ ਸੰਘਰਸ਼ ਕੀਤਾ ਜਾਵੇਗਾ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕੱਲ ਜਿਹੜਾ ਇੱਕ ਨਿੰਦਣਯੋਗ ਘਟਨਾ ਨੇ ਅੰਜਾਮ ਲਿੱਤਾ ਹੈ, ਜਿਸ ਦੇ ਵਿੱਚ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਬੁੱਤ ਸੀਗਾ, ਜਿਹੜਾ ਸਾਡੀ ਇੱਕ ਪ੍ਰਤਿਮਾ ਹੁੰਦੀ ਹੈ, ਉਹਨੂੰ ਤੋੜਿਆ ਗਿਆ, ਉਹਨੂੰ ਤਾਰ-ਤਾਰ ਕੀਤਾ ਗਿਆ। ਜਦਕਿ ਕੱਲ ਅਸੀਂ ਗਣਤੰਤਰ ਦਿਵਸ ਮਨਾ ਕੇ ਹਟੇ ਹਾਂ। ਸੰਵਿਧਾਨ ਦੀ ਸਿਰਜਣਾ ਕਰਨ ਵਾਲੇ ਸਾਡੇ ਬਾਬਾ ਸਾਹਿਬ ਜੀ ਨੇ ਨਾ ਤਾਂ ਸਮਾਜਿਕ ਦੇ ਤੌਰ ਦੇ ਉੱਤੇ ਕਦੇ ਵੰਡ ਵੰਡੀਆਂ ਕੀਤੀਆਂ ਤੇ ਨਾ ਹੀ ਆਰਥਿਕ ਤੌਰ ਤੇ ਕਿਸੇ ਵੀ ਚੀਜ਼ ਨੂੰ। ਉਹਨਾਂ ਨੇ ਹਰੇਕ ਸਮਾਜ ਦੇ, ਸਾਰੇ ਸਮਾਜ ਦੇ ਹਰੇਕ ਇਨਸਾਨ ਨੂੰ ਇਕਸਾਰਤਾ ਦੇ ਨਾਲ ਦੇਖਿਆ ਅਤੇ ਉਹਨਾਂ ਨੂੰ ਇਕਸਾਰ ਸਭ ਨੂੰ ਸੰਵਿਧਾਨ 'ਚ ਹੱਕ ਦਿੱਤੇ। ਕਿਆ ਇਹ ਸਹੀ ਸੀਗਾ? ਮੈਂ ਇਹ ਸਵਾਲ ਪੁੱਛਦੀ ਹਾਂ ਉਹਨਾਂ ਗਲਤ ਜਿਹੜੇ ਲੋਕ ਹੈਗੇ ਆ, ਇਹੋ ਜਿਹੀਆਂ ਹਰਕਤਾਂ ਜਿਹੜੀਆਂ ਕਰਦੇ ਨੇ ਉਹਨਾਂ ਵਾਸਤੇ, ਅਤੇ ਅੱਜ ਦੀ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਉਹ ਇਸ ਉੱਤੇ ਕੀ ਕਾਰਵਾਈ ਅੱਗੇ ਕਰੇਗੀ? ਅਤੇ ਇਹ ਬਹੁਤ ਹੀ ਨਿੰਦਨਯੋਗ ਹੈ ਅਤੇ ਘਟੀਆ ਹਰਕਤ ਹੈ ਜੋ ਕਿ ਨਹੀਂ ਹੋਣੀ ਚਾਹੀਦੀ ਸੀ। ਬਾਬਾ ਸਾਹਿਬ ਨੇ ਸਾਨੂੰ ਇਹ ਚੀਜ਼ਾਂ ਨਹੀਂ ਸਿਖਾਈਆਂ ਅਤੇ ਅਸੀਂ ਇਕੱਲੇ ਐਸ ਸੀ ਬੀ ਸੀ ਸਮਾਜ ਨਹੀਂ, ਜਦਕਿ ਸਾਡਾ ਪੂਰਾ ਸਮਾਜ ਬਾਬਾ ਸਾਹਿਬ ਦੇ ਲਈ ਦੇਣ ਜੋ ਹੈ ਸਾਡਾ ਸੰਵਿਧਾਨ, ਉਸ ਲਈ ਅੱਜ ਵੀ ਰਿਣੀ ਹੈ। ਅਤੇ ਮੈਂ ਪੁਰਜ਼ੋਰ ਅਪੀਲ ਕਰਦੀ ਹਾਂ ਪੰਜਾਬ ਸਰਕਾਰ ਨੂੰ ਅਤੇ ਕੇਂਦਰ ਸਰਕਾਰ ਨੂੰ ਵੀ, ਸਾਡੇ ਸੋਸ਼ਲ ਕਮਿਸ਼ਨ ਦੇ ਜਿਹੜੇ ਚੇਅਰਮੈਨ ਸਾਹਿਬ ਹੈਗੇ ਨੇ ਅਤੇ ਮਿਨਿਸਟਰ ਸਾਹਿਬ ਨੇ ਸੋਸ਼ਲ ਵੈਲਫੇਅਰ ਦੇ ਆਲ ਇੰਡੀਆ ਦੇ, ਉਹਨਾਂ ਨੂੰ ਵੀ, ਤਾਂ ਜੋ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਸਾਡੇ ਭਾਰਤ ਵਿੱਚ ਹੁੰਦੀਆਂ ਨੇ ਉਹਨਾਂ ਲਈ ਕੋਈ ਸਖਤ ਕਾਨੂੰਨ ਜਿਹੜਾ ਹੈ ਉਹਨਾਂ 'ਤੇ ਬਣਾਇਆ ਜਾਵੇ ਅਤੇ ਇਹੋ ਜਿਹੇ ਇਹੋ ਜਿਹੇ ਜਿਹੜੇ ਨਕਾਰਾਤਮਕ ਸੋਚ ਵਾਲੇ ਲੋਕ ਨੇ ਉਹਨਾਂ ਦਾ ਕੁਛ ਨਾ ਕੁਛ ਇੱਥੇ ਹੱਲ ਕੀਤਾ ਜਾਵੇ। ਅਤੇ ਭਾਈਚਾਰਕ ਸਾਂਝ ਲਈ ਮੈਂ ਫਿਰ ਅਪੀਲ ਕਰਾਂਗੀ, ਕੋਈ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਨਿੰਦਨਯੋਗ ਹੈ, ਪਰ ਭਾਈਚਾਰਕ ਸਾਂਝ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਸ ਠੇਸ ਨਾ ਪਹੁੰਚੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਛੱਬੀ ਤਰੀਕ ਨੂੰ ਸਵੇਰੇ ਜੋ ਘਟਨਾ ਵਾਪਰੀ ਹੈ ਉਹ ਬਹੁਤ ਨਿੰਦਣਯੋਗ ਆ। ਭੀਮ ਰਾਓ ਅੰਬੇਦਕਰ ਦੀ ਮੂਰਤੀ ਤੋੜਨਾ, ਫਿਰ ਉਸ ਦਿਨ ਤੋੜਨਾ ਜਿੱਦਣ ਸੰਵਿਧਾਨ ਲਾਗੂ ਹੋਇਆ। ਇਹ ਜਿਹੜੀ ਮੂਰਤੀ ਆ, ਮੈਂ ਉਸ ਸਕੂਲ ਤੇ ਨੌਕਰੀ ਕੀਤੀ ਹੈ ਔਰ ਉਹ ਜਿਹੜੀ ਮੂਰਤੀ ਆ ਉਹ ਛੇ ਫੁੱਟ ਉੱਚੀ ਆ ਤੇ ਕਾਫੀ ਜਿਹੜੀ ਆ ਭਾਰੀ ਆ। ਉਸ ਨੂੰ ਹਥੌੜਿਆਂ ਨਾਲ ਤੋੜਿਆ, ਜੇਕਰ ਮਾੜੀ ਹੁੰਦੀ ਤਾਂ ਟੁੱਟ ਜਾਂਦੀ। ਇੱਥੋਂ ਤੱਕ ਕਿ ਜੋ ਸੰਵਿਧਾਨ ਹੱਥ 'ਚ ਫੜਿਆ, ਉਸ ਸੰਵਿਧਾਨ ਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਅੱਗ ਲਾਈ ਹੈ, ਪਰ ਪੱਥਰ ਦੇ ਹੋਣ ਕਾਰਨ। ਪਰ ਉਹ ਦੱਸਿਆ ਗਿਆ ਕਿ ਜੇ ਸੰਵਿਧਾਨ ਹੈ, ਅਸੀਂ ਇਸ ਨੂੰ ਬਿਲਕੁਲ ਨਹੀਂ ਮੰਨਦੇ। ਇਹ ਸੂਚਨਾ ਵਾ ਅੱਗ ਲਾਉਣ ਦੀ। ਉਸ ਜਿਸ ਬੰਦੇ ਨੇ ਵੀ ਇਹ ਘਟਨਾ ਕੀਤੀ ਹੈ, ਉਹ ਇਕੱਲੇ ਦਾ ਕੰਮ ਨਹੀਂ ਹੈ। ਇਹਦੇ ਪਿੱਛੇ ਕੋਈ ਏਜੰਸੀਆਂ ਕੰਮ ਕਰਦੀਆਂ ਜਿਹੜੀਆਂ ਚਾਹੁੰਦੀਆਂ ਨੇ ਕਿ ਭਾਰਤ ਦੇ ਵਿੱਚ ਇਹ ਜਿਹੜਾ ਪੰਜਾਬ ਖਾਸ ਕਰਕੇ ਇੱਥੇ ਦੇ ਭਾਈਚਾਰ ਸਾਂਝ ਆ, ਉਹ ਖਤਮ ਕੀਤੀ ਜਾਵੇ। ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿੰਨੀਆਂ ਮਰਜ਼ੀ ਕੋਝੀਆਂ ਹਰਕਤਾਂ ਕਰ ਲੈਣ, ਇਹ ਭਾਈਚਾਰ ਸਾਂਝ ਕਦੇ ਵੀ ਖਤਮ ਨਹੀਂ ਹੋ ਸਕਦੀ ਅਰੇ ਨਾ ਹੀ ਖਤਮ ਹੋਵੇਗੀ। ਮੈਂ ਜਿਹੜੀਆਂ ਦਲਿਤ ਜਥੇਬੰਦੀਆਂ ਨੇ ਜਾਂ ਨਿਹੰਗ ਜਥੇਬੰਦੀਆਂ ਨੇ, ਉਹਨਾਂ ਨੂੰ ਮੈਂ ਕਹਾਂਗਾ ਔਰ ਅਪੀਲ ਕਰਾਂਗਾ ਆਪਣੀ ਸੰਸਥਾ ਵੱਲੋਂ, ਇਹ ਐਸਸੀ ਬੀਸੀ ਮੋਰਚੇ ਵੱਲੋਂ, ਕਿ ਉਸ ਬੰਦੇ ਨੂੰ ਆਪਾਂ ਇਹੋ ਜਿਹੀ ਸਜ਼ਾ ਸਿਖਾਈਏ ਕਿ ਗਾਂਹ ਕਿਸੇ ਦੀ ਹਿੰਮਤ ਨਾ ਕਰੇ ਕਿ ਬਾਬਾ ਭੀਮ ਰਾਓ ਦੇ ਸਟੈਚੂ ਵੱਲ ਕੋਈ ਉਂਗਲ ਵੀ ਕਰ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਇਹ ਘਟਨਾ ਵਾਪਰੀ ਅੰਮ੍ਰਿਤਸਰ 'ਚ, ਬਹੁਤ ਹੀ ਨਿੰਦਣਯੋਗ ਹੈ। ਇੱਕ ਪਾਸੇ ਅਸੀਂ ਛੱਬੀ ਜਨਵਰੀ ਸੰਵਿਧਾਨ ਮਨਾ- ਨੂੰ ਮੰਨ ਰਹੇ ਹਾਂ, ਦੂਜੇ ਪਾਸੇ ਇੱਦਾਂ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ। ਪਹਿਲਾਂ ਵੀ ਇੱਦਾਂ ਦੀਆਂ ਹਰਕਤਾਂ ਹੋਈਆਂ। ਮੈਂ ਪੰਜਾਬ ਗੌਰਮੈਂਟ ਅੱਗੇ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਠੱਲ ਪਾਈ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਗਰ ਪੰਜਾਬ ਗੌਰਮੈਂਟ ਤੋਂ ਸਜ਼ਾ ਨਹੀਂ ਦਿੱਤੀ ਜਾਂਦੀ ਤਾਂ ਬਸ ਸਾਡੇ ਸਮਾਜ ਦੇ ਹਵਾਲੇ ਕੀਤੇ ਜਾਵੇ ਬੰਦਾ, ਅਸੀਂ ਇਹਨੂੰ ਸਜ਼ਾ ਦੇਵਾਂਗੇ। ਇਹੋ ਜਿਹੀ ਸਜ਼ਾ ਦਿਓ ਜਿਹੜਾ ਅੱਗੇ ਨੂੰ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਇਹੀ ਮੇਰੀ ਅਪੀਲ ਹੈ ਪੰਜਾਬ ਗੌਰਮੈਂਟ ਨੂੰ ਬਾਰ-ਬਾਰ ਕਿ ਇਹੋ ਜਿਹੀਆਂ ਘਟਨਾ ਨਾ ਹੋਣ ਦਿਓ। ਅਗਰ ਪੰਜਾ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ ਤਾਂ ਸਮਾਜ ਨੂੰ ਬੰਦਾ ਸੌਂਪਿਆ ਜਾਵੇ, ਅਸੀਂ ਇਹਨੂੰ ਸਜ਼ਾ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਕੱਲ ਜੋ ਜੋ ਘਟਨਾ ਵਾਪਰੀ ਹੈ, ਬਹੁਤ ਨਿੰਦਣਯੋਗ ਘਟਨਾ ਗੀ। ਇੱਕ ਪਾਸੇ ਛੱਬੀ ਜਨਵਰੀ ਗਣਤੰਤਰ ਦਿਵਸ ਮਨਾ ਰਿਹਾ ਦੇਸ਼, ਦੂਜੇ ਪਾਸੇ ਕਾਨੂੰਨ ਦੇ ਨਿਰਮਾਤਾ ਬਾਬਾ ਸਾਹਿਬ, ਜੋ ਐਸ ਸੀ ਬੀ ਸੀ ਵਰਗ ਨੂੰ ਉਹਨਾਂ ਨੇ ਹੱਕ ਦਿੱਤੇ ਨੇ, ਉਹ ਸਾਡੇ ਕਿਤੇ ਹੱਕਾਂ ਨੂੰ ਪੰਜਾਬ ਗੌਰਮੈਂਟ, ਸੈਂਟਰ ਗੌਰਮੈਂਟ ਓਹਲੇ ਕਰਦੀ ਜਾ ਰਹੀ ਹੈ। ਇਹ ਇਕੱਲਾ ਇੱਕ ਬੰਦੇ ਦਾ ਕੰਮ ਨਹੀਂ ਹੁੰਦਾ ਇਹ ਐਡੀ ਘਟਨਾ ਵਾਪਰਨ ਦਾ, ਇਹਦੇ ਪਿੱਛੇ ਕੋਈ ਨਾ ਕੋਈ ਏਜੰਸੀ ਦਾ ਕੰਮ ਹੈ। ਮੇਰੀ ਅਪੀਲ ਹੈ ਪੰਜਾਬ ਸਰਕਾਰ ਤੇ ਸੈਂਟਰ ਗੌਰਮੈਂਟ ਨੂੰ, ਅਜਿਹੇ ਕਾਨੂੰਨ ਬਣਾ ਦਿੱਤੇ ਜਾਣ ਜੋ ਇਹ ਹਰਕਤਾਂ ਕਰਦੇ ਨੇ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਅੱਗੇ ਤੋਂ ਇਹ ਕਾਰਵਾਈ ਨਾ ਹੋਵੇ।
ਮੈਂ ਹਰਚੰਦ ਸਿੰਘ ਜਖਵਾਲੀ। ਮੈਂ ਸਾਰੇ ਹੀ ਜਿਹੜੇ ਮੋਰਚੇ ਦੇ ਆਗੂ ਨੇ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਆਖਦਾ ਹਾਂ। ਅਸੀਂ ਕੱਲ੍ਹ ਛਿਹੱਤਰਵਾਂ ਗਣਤੰਤਰ ਦਿਵਸ ਫਤਿਹਗੜ੍ਹ ਸਾਹਿਬ ਵਿਖੇ ਮਨਾਇਆ ਤੇ ਉਹਦੇ ਵਿੱਚ ਬੜੇ ਚਾਅ ਨਾਲ ਬਹੁਤ ਵੱਡਾ ਇਕੱਠ ਹੋਇਆ, ਬੜੀਆਂ ਖੁਸ਼ੀਆਂ ਤੀਆਂ। ਪਰ ਜਦੋਂ ਸ਼ਾਮ ਨੂੰ ਅੰਮ੍ਰਿਤਸਰ ਵਾਲੀ ਖਬਰ ਮਿਲੀ, ਇਹ ਸਾਨੂੰ ਬਹੁਤ ਵੱਡਾ ਦੁਖਾਂਤ ਜੋ ਸਮਾਜ ਨੂੰ ਆਇਆ। ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਪੰਜਾਬ ਸਰਕਾਰ ਦੀ ਹੈ ਕਿ ਇੱਕ ਪਾਸੇ ਗਣਤੰਤਰ ਦਿਵਸ ਦੇ ਝੰਡੇ ਲਹਿਰਾ ਰਹੇ ਨੇ, ਦੂਜੇ ਪਾਸੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤਾਂ ਨੂੰ ਤੋੜਿਆ ਜਾ ਰਿਹਾ ਹੈ। ਇਹ ਭਗਵੰਤ ਮਾਨ ਦੀ ਸਰਕਾਰ, ਇਹ ਫੇਲ ਸਰਕਾਰ ਹੈ।
ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਲੱਗਦੀ ਕਿ ਸਾਡੇ ਐਸਸੀ ਬੀਸੀ ਜਾਂ ਇਨਸਾਨੀਅਤ ਨੂੰ ਕੋਈ ਇਨਸਾਫ ਮਿਲ ਸਕੇ। ਸਾਰੇ ਹੀ ਵਰਗਾਂ ਨੂੰ ਤੰਗ ਕੀਤਾ ਹੋਇਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਇਹ ਇੱਦਾਂ ਦੀਆਂ ਹਰਕਤਾਂ ਤੋਂ ਲੋਕਾਂ ਨੂੰ ਤੁਸੀਂ ਬਾਜ਼ ਨਹੀਂ ਆਣਗੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਵੱਡਾ ਸੰਘਰਸ਼ ਵਿੱਢਾਂਗੇ, ਤਾਂ ਜੋ ਕਿ ਜਿਵੇਂ ਐਸਸੀ ਐਸਟੀ ਐਕਟ ਦਾ ਹੋਇਆ ਸੀ, ਉਸ ਸਮੇਂ ਸਾਰਾ ਸਮਾਜ ਇਕੱਠਾ ਹੋ ਕੇ ਸੜਕਾਂ ਤੇ ਆਇਆ ਸੀ। ਇਹ ਗੱਲ ਤੋਂ ਇਹਨਾਂ ਨੂੰ ਜਲਦੀ ਤੋਂ ਜਲਦੀ, ਜਿਹੜੇ ਇਹਨਾਂ ਹਰਕਤ ਕੀਤੀ ਹੈ, ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਵਿੱਢਾਂਗੇ।
ਜੈ ਭੀਮ, ਜੈ ਭਾਰਤ। ਅਸੀਂ ਪੰਜਾਬ ਵਾਸੀ ਔਰ ਦੇਸ਼ ਵਾਸੀ ਹੈਰਾਨ ਹੁੰਨੇ ਆ ਕਿ ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਜਿਹੜੀਆਂ ਇਹ ਕੋਝੀਆਂ ਚਾਲਾਂ ਕੀਤੀਆਂ ਜਾ ਰਹੀਆਂ ਨੇ, ਮੈਂ ਸਿੱਧਾ ਕਹੂੰਗਾ ਕਿ ਇਹ ਸਰਕਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਔਰ ਜੇ ਇਹ ਕਿਤੇ ਹੋਰ ਸਟੇਟ 'ਚ ਹੋਈ ਹੁੰਦੀ, ਉਹਦੀ ਗੱਲ ਹੋਰ ਸੀ। ਪੰਜਾਬ ਸਟੇਟ ਦੇ ਵਿੱਚ ਇਹ ਕਮੇਡੀਅਨ ਮੁੱਖ ਮੰਤਰੀ ਜਿਹੜਾ ਗਰਮ ਮਿਰਚ, ਠੰਡੀਆਂ ਮਿਰਚਾਂ, ਮਿੱਠੀਆਂ ਮਿਰਚਾਂ, ਗਰਮ ਕੁਲਫੀ, ਇਸ ਤਰੀਕੇ ਨਾਲ, ਮੈਂ ਇੱਥੇ ਇੱਕ ਗਲਤੀ ਸਾਡੇ ਲੋਕਾਂ ਦੀ ਹੀ ਮੰਨੂਗਾ, ਜਿਹੜੇ ਜਦੋਂ ਸਾਡੇ ਲੋਕ ਕਿਸੇ ਪਾਸੇ ਨੂੰ ਉੱਲੜ ਜਾਣ ਤਾਂ ਉਹ ਜਿਹੇ ਜਿਹੇ ਨੂੰ ਬਾਨਵੇਂ ਐਮ ਐਲ ਏ ਲੈ ਕੇ ਦਿੱਤੇ ਨੇ, ਉਹੇ ਜਿਹੇ ਉਹ ਕਰਾਮਾਤ ਕਰਨਗੇ। ਇਹ ਦੇਖਦੇ ਆ ਇਹਦੇ ਮੂੰਹ ਵੱਲ ਵੀ ਇਹ ਕੀ ਕਰ ਰਿਹਾ ਹੈ। ਜਲਦੀ ਤੋਂ ਜਲਦੀ, ਛੇਤੀ ਤੋਂ ਪਹਿਲਾਂ ਉਹ ਬੰਦਾ ਫੜ ਕੇ ਸੀਖਾਂ ਦੇ ਅੰਦਰ ਕੀਤਾ ਜਾਵੇ ਅਤੇ ਡਾਕਟਰ ਸਾਹਿਬ ਦੇ, ਡਾਕਟਰ ਬੀ ਆਰ ਅੰਬੇਡਕਰ ਦੇ ਜਿੱਥੇ ਵੀ ਬੁੱਤ ਹਨ, ਉਹਨਾਂ ਦੀ ਪੂਰੀ ਸਾਂਭ ਸੰਭਾਲ ਕਰਨੀ। ਜੇ ਇਹ ਤੋਂ ਨਹੀਂ ਹੋਊਗੀ, ਫਿਰ ਅਸੀਂ ਕਰਾਂਗੇ। ਇੰਨਾ ਕਹਿੰਦਾ ਹੋਇਆ ਮੈਂ ਸਰਕਾਰ ਨੂੰ ਵਾਰਨਿੰਗ ਦਿੰਦਾ ਕਿ ਖਾਸ ਕਰਕੇ ਛਿਹੱਤਰਵੇਂ ਗਣਤੰਤਰ ਦਿਵਸ ਵੇਲੇ ਉਸ ਸੰਵਿਧਾਨ ਨਿਰਮਾਤਾ ਦੀ ਇੰਨੀ ਬੇਹੁਰਮਤੀ ਜਿਹੜੀ ਹੈ, ਉਹ ਸਹਿਣ ਨਹੀਂ ਕੀਤੀ ਜਾਏਗੀ। ਅਸੀਂ ਮਹਾਪੰਚਾਇਤ ਵੱਲੋਂ ਇਹ ਏਕਾ ਕਰਕੇ ਇਹਨੂੰ ਵਾਰਨਿੰਗ ਦਿੰਦੇ ਹਾਂ ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ, ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ। ਧੰਨਵਾਦ। ਜੈ ਭੀਮ, ਜੈ ਭਾਰਤ।
ਅੰਮ੍ਰਿਤਸਰ ਦੇ ਵਿੱਚ ਘਟਨਾ, ਮਤਲਬ ਇੰਨਾ ਦੇਖ ਕੇ ਹੀ ਬੰਦਾ ਸਮਝ ਆਉਂਦਾ ਹੈ ਕਿ ਕਿਵੇਂ ਦਾ ਕੀ ਵਾਪਰਿਆ ਆਪਣੇ ਆਪ ਤੇ ਔਰ ਕੀ ਕਰ ਰਿਹਾ ਔਰ ਕੀ ਕਰਨ ਦੀ ਕੋਸ਼ਿਸ਼ ਆ। ਔਰ ਮੈਨੂੰ ਲੱਗਦਾ ਕਿ ਜਿੰਨੇ ਵੀ ਸੂਝਵਾਨ ਜੋ ਵੀ ਲੋਕੀ ਇੱਥੇ ਬੈਠੇ ਨੇ, ਆ ਸਿੰਪਲੀ ਸਾਰਿਆਂ ਨੂੰ ਪਤਾ ਏਜੰਸੀਆਂ ਦਾ ਕੰਮ ਆ। ਇਹ ਏਜੰਸੀਆਂ ਨੇ ਕਰਾਇਆ, ਜਿਨ੍ਹਾਂ ਨੇ ਪੰਜਾਬ ਨੂੰ ਖਤਮ ਕਰਨ ਦੀ ਸਾਜ਼ਿਸ਼ ਕਰ ਰਹੇ ਨੇ, ਜੋ ਪੰਜਾਬ 'ਚ ਵੰਡ ਪਾਉਣ ਦੀ ਸਾਜ਼ਿਸ਼ ਕਰ ਰਹੇ ਨੇ, ਜੋ ਆਏ ਦਿਨ ਆਪਾਂ ਦੇਖਦੇ ਹਾਂ ਛੱਬੀ ਜਨਵਰੀ ਕਿਉਂ ਚੁਣਦੇ ਨੇ ਇਹ। ਇਹਨਾਂ ਨੂੰ ਛੱਬੀ ਜਨਵਰੀ ਇੰਨੀ ਤੁਹਾਡੇ ਦਿਲ ਦੇ ਅੰਦਰ ਮੈਲ ਆ ਕਿ ਤੁਸੀਂ ਛੱਬੀ ਜਨਵਰੀ ਨੂੰ ਉੱਥੇ ਸੰਵਿਧਾਨ ਵੀ ਫੂਕਿਆ, ਉੱਥੇ ਜਿਸ ਤਰੀਕੇ ਦਾ ਹਥੌੜਾ ਲੈ ਕੇ ਉਹ ਲੱਗਿਆ ਬੰਦਾ ਮਾਰਨ ਲੱਗਿਆ ਸੀਗਾ, ਔਰ ਬਾਅਦ 'ਚ ਪਤਾ ਚੱਲਦਾ ਕਿ ਜਦ ਫੜ ਕੇ ਲੈ ਕੇ ਗਏ ਕਿ ਇਹ ਬੰਦਾ ਦਲਿਤ ਸਮਾਜ ਤੋਂ ਹੀ ਹੈਗਾ। ਮੈਨੂੰ ਇੰਨਾ ਪਤਾ ਕਿ ਜੇ ਕੋਈ ਸੱਚਾ ਆਪਣੇ ਸਮਾਜ ਦਾ ਬੰਦਾ ਹੋਏ, ਗਰੀਬ ਸਮਾਜ ਦਾ, ਉਹ ਕਦੀ ਵੀ ਇਹੋ ਜਿਹੀ ਹਰਕਤ ਨਹੀਂ ਕਰੂਗਾ। ਇਹ ਉਹੀ ਆ ਉਹਨਾਂ ਦਾ ਬਣਾਇਆ ਹੋਇਆ ਨਕਲੀ ਬੰਦਾ, ਜਿਹਦਾ ਅੱਜ ਇਸ ਮੋਰਚੇ ਤੇ ਕਿਉਂ ਬੈਠੇ ਹਾਂ ਅਸੀਂ? ਅਸੀਂ ਇਸ ਮੋਰਚੇ ਤੇ ਬੈਠੇ ਹਾਂ ਨਾ ਕਿ ਜਿਨ੍ਹਾਂ ਨੇ ਨਕਲੀ ਇਹੋ ਜਿਹੇ ਕਾਗਜ਼ ਬਣਾ ਕੇ ਰਿਜ਼ਰਵੇਸ਼ਨ ਚੋਰ ਫੜੋ ਤੋਂ ਬੈਠੇ ਹਾਂ ਕਿ ਜੋ ਇਹੋ ਜਿਹੀ ਹਰਕਤਾਂ ਕਰਦੇ ਉਹਨਾਂ ਨੂੰ ਫੜੋ। ਇਹ ਉਹੀ ਲੋਕ ਹੋਣੇ ਜੋ ਨਕਲੀ ਬਣ ਕੇ ਆਏ ਨੇ, ਜਿਵੇਂ ਨਕਲੀ ਸਰਦਾਰ ਬਣ ਜਾਂਦੇ ਨੇ, ਨਕਲੀ ਸਿੱਖੀ ਸਰੂਪ ਪਾ ਕੇ ਨਕਲੀ ਗੁਰੂ ਨਾਨਕ ਦੇ ਸਿੰਘ ਬਣ ਜਾਂਦੇ ਨੇ। ਇਹੋ ਜਿਹੇ ਭੇੜੀਏ ਤੋਂ ਬਹੁਤ ਸਤਰਕ ਰਹਿਣ ਦੀ ਲੋੜ ਆ ਪੰਜਾਬ ਨੂੰ, ਕਿਉਂਕਿ ਇਹ ਕਿਸੇ ਦੇ ਛੱਡੇ ਹੋਏ ਬੰਦੇ ਨੇ ਪੰਜਾਬ ਨੂੰ ਬਰਬਾਦ ਕਰਨ ਲਈ। ਔਰ ਇਹਨਾਂ ਨੇ ਜੋ ਹਰਕਤ ਕੀਤੀ ਆ, ਇਹ ਹੀ ਹੈ ਕਿ ਆਮ ਜਨਤਾ ਨੂੰ ਇਹ ਲੱਗੂਗਾ ਕਿ ਦੇਖੋ ਜੀ ਹੁਣ ਵੰਡ ਪਾਤੀ ਸਿੱਖਾਂ ਦੇ ਵਿੱਚ ਤੇ ਸ਼ੂਦਰਾਂ ਦੇ, ਜਿਹੜੇ ਜਿਨ੍ਹਾਂ ਨੂੰ ਕਹਿੰਦੇ ਆ ਦਲਿਤਾਂ ਦੇ ਵਿੱਚ ਇੱਕ ਵੰਡ ਪਾਤੀ ਕਿ ਤੁਹਾਨੂੰ ਸਾਡੇ ਨਾਲ ਪ੍ਰੋਬਲਮ ਕੀ ਆ। ਜਿਸ ਬੰਦੇ ਨੇ ਭਾਰਤ ਦਾ ਸੰਵਿਧਾਨ ਲਿਖਿਆ, ਸਾਰਿਆਂ ਨੂੰ ਸਮਾਨਤਾ ਦਿੱਤੀ, ਸਾਰਿਆਂ ਨੂੰ ਅਧਿਕਾਰ ਦਿੱਤਾ, ਉਸ ਉਹ ਇੰਨੀ ਜ਼ਿਆਦਾ ਉਸ ਮਸੀਹਾ ਨਾਲ ਜੋ ਗਰੀਬਾਂ ਦਾ ਇੱਕ ਕਿਸਮ ਦਾ ਰੱਬ ਆ, ਉਹਦੇ ਨਾਲ ਤੁਹਾਨੂੰ ਇੰਨੀ ਜ਼ਿਆਦਾ ਨਫ਼ਰਤ ਕਿ ਤੁਸੀਂ ਇਹੋ ਜਿਹੀਆਂ ਸ਼ਰਾਰਤਾਂ ਕਰਕੇ ਇੱਕ ਗਰੀਬ, ਕਿਉਂਕਿ ਤੁਹਾਨੂੰ ਇਹ ਪਤਾ ਉਹਦੇ ਬਣਾਏ ਹੋਏ ਕਾਨੂੰਨ ਇੰਨੇ ਖਤਰਨਾਕ ਆ, ਜੇ ਇਹੀ ਕੰਮ ਤੁਸੀਂ ਏਜੰਸੀਆਂ ਕਿਸੇ ਹੋਰ ਤੋਂ ਕਰਾਉਂਦੀਆਂ, ਉਹਦੇ ਉੱਤੇ ਐਸ ਸੀ ਐਸ ਟੀ ਦੇ ਐਕਟ ਦਾ ਮੁਕੱਦਮਾ ਲੱਗਦਾ ਤੇ ਉਹਦੀ ਬੇਲ ਨਹੀਂ ਸੀ ਹੋਣੀ। ਹੁਣ ਇਹਨਾਂ ਨੂੰ ਇਹ ਪਤਾ ਕਿ ਇਹਦੇ ਤੇ ਮੁਕੱਦਮਾ ਨਹੀਂ ਲੱਗੂਗਾ, ਇਹੋ ਜਿਹੇ ਮੂਰਖਾਂ ਨੂੰ ਫੜ ਕੇ ਨਕਲੀ ਸਰਟੀਫਿਕੇਟ ਬਣਾ ਕੇ, ਨਕਲੀ ਉਹਨਾਂ ਨੂੰ ਸ਼ਡਿਊਲ ਕਾਸਟ ਬਣਾ ਕੇ ਜਾ ਕੇ ਕਰਕੇ ਕਿ ਪਰਚਿਆਂ ਤੋਂ ਬਚਾਉਣ ਲਈ ਉਹਨਾਂ ਨੂੰ ਪੈਸੇ ਦੇ ਕੇ ਉਤਸ਼ਾਹ ਉਕਸਾ ਕੇ ਇਹੋ ਜਿਹੀ ਹਰਕਤਾਂ ਕਰਾਉਂਦੇ ਨੇ। ਬਹੁਤ ਨਿੰਦਨੀय ਹੈ। ਪੰਜਾਬ ਸਰਕਾਰ ਨੂੰ ਸਟ੍ਰਿਕਟ ਰੈਜ਼ੋਲੂਸ਼ਨ ਪਾਸ ਕਰਨਾ ਪੈਣਾ, ਸਟ੍ਰਿਕਟ ਤੋਂ ਸਟ੍ਰਿਕਟ ਉਹਨੂੰ ਸਜ਼ਾ ਦੇਣੀ ਪੈਣੀ ਹੈ ਔਰ ਇਹ ਏਜੰਸੀ ਇਹਦੀ ਤਹਿ ਤੱਕ ਜਾਣਾ ਪੈਣਾ। ਇੱਦਾਂ ਨਹੀਂ ਛੱਡਣਾ ਇਹਨੂੰ ਕਿ ਹਾਂਜੀ ਉਹਨੂੰ ਅਰੈਸਟ ਕਰ ਲਿਆ ਦੋ ਮਹੀਨੇ ਛੇ ਮਹੀਨੇ ਬਾਅਦ, ਕਿਉਂਕਿ ਇਹੋ ਜਿਹੇ ਢੀਠ, ਇਹੋ ਜਿਹੇ ਬੇਸ਼ਰਮ ਲੋਕੀ, ਇਹ ਬਿਲਕੁਲ ਫੁੱਲ ਪ੍ਰੂਫ। ਇਹਨਾਂ ਨੂੰ ਪਤਾ ਰੋਟੀ ਖਾਣੀ ਹੈ ਜੇਲ੍ਹ 'ਚ ਵੀ ਮਿਲ ਜੂਗੀ, ਇਹਨਾਂ ਨੂੰ ਪਤਾ ਚਲ ਛੇ ਮਹੀਨੇ ਤੂੰ ਜੇਲ੍ਹ ਕੱਟਾਂ ਹੀ, ਤੇਰਾ ਟੱਬਰ ਅਸੀਂ ਦੇਖ ਲਾਂਗੇ ਪਿੱਛੋਂ। ਇਹ ਟ੍ਰੇਨਡ ਹੁੰਦੇ ਨੇ। ਸੋ ਇਸ ਕਰਕੇ ਇਹਦੀ ਤਹਿ ਤੱਕ ਜਾਣਾ ਜ਼ਰੂਰੀ ਹੈ ਕਿ ਇਹਦੇ ਪਿੱਛੇ ਕੌਣ ਹੈ। ਐਂਡ ਜਿੰਨਾ ਕੁ ਅਸੀਂ ਪੜ੍ਹੇ ਲਿਖੇ, ਜਿੰਨਾ ਕੁ ਅਸੀਂ ਸਮਝਦੇ ਹਾਂ, ਇਹਦੇ ਪਿੱਛੇ ਉਹ ਏਜੰਸੀਆਂ ਜੋ ਛੱਬੀ ਜਨਵਰੀ ਖਾਸ ਕਰ ਕਾਲੇ ਝੰਡੇ ਲੈ ਕੇ ਨਿਕਲਦੇ ਨੇ, ਇਹਦੇ ਪਿੱਛੇ ਉਹ ਏਜੰਸੀਆਂ, ਉਹ ਮਾਈਂਡਸੈਟ ਕੰਮ ਕਰਦਾ ਜਿਨ੍ਹਾਂ ਨੂੰ ਪੰਜਾਬ ਨੂੰ ਡੋਬਣਾ, ਜਿਨ੍ਹਾਂ ਪੰਜਾਬ 'ਚ ਸਿੱਖੀ 'ਚ ਵੰਡ ਪਾਣਾ, ਵਿਤਕਰਾ ਪਾਣਾ, ਇਹ ਉਹੋ ਜਿਹੀਆਂ ਹਰਕਤਾਂ ਕਰਦੇ। ਸੋ ਮੈਂ ਇਸ ਚੀਜ਼ ਦੇ ਬਿਲਕੁਲ ਖਿਲਾਫ ਹਾਂ। ਸਾਡੀ ਪੂਰੀ ਟੀਮ ਨੇ ਇਸ ਚੀਜ਼ ਤੇ ਐਲਾਨ ਵੀ ਕਰਤਾ ਕਿ ਜਿੱਥੇ ਵੀ ਇਹੋ ਜਿਹੀ ਹਰਕਤ ਹੋਏਗੀ ਅਸੀਂ ਪਹੁੰਚਾਂਗੇ ਔਰ ਅਸੀਂ ਇਸ ਚੀਜ਼ ਨੂੰ ਇੱਦਾਂ ਨਹੀਂ ਛੱਡਣਾ। ਹੁਣ ਇਸ ਇਸ ਇਸ਼ੂ ਦੀ ਜੜ ਤੱਕ ਆਪਾਂ ਜਾਵਾਂਗੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਉਹੀ ਤੇ ਦੱਸ ਰਹੀ ਹਾਂ, ਸਰਕਾਰ ਤੋਂ ਮੰਗ ਕਰਦੀ ਹਾਂ ਕਿ ਇਸ ਦੀ ਡੀਪਲੀ ਡੀਪ ਰੂਟਡ ਜੜ ਤੱਕ ਜਾਓ। ਔਰ ਸਰਕਾਰ ਤੋਂ ਮਤਲਬ ਸ਼ਰਮ ਵੀ ਆਉਂਦੀ ਆ, ਕਵਾਂ ਕੀ, ਕਿਉਂਕਿ ਮੈਨੂੰ ਆਪ ਦੇ ਲਈ ਪਤਾ ਕਿ ਏਜੰਸੀਆਂ ਕਿਤੇ ਨਾ ਕਿਤੇ ਸਰਕਾਰਾਂ ਨਾਲ ਕਨੈਕਟਡ ਆ। ਇਹ ਸਾਰੀਆਂ ਚੀਜ਼ਾਂ ਜੋ ਹੋ ਰਹੀਆਂ ਸਰਕਾਰ ਦੇ ਕਿ ਜਿਵੇਂ ਕਹਿੰਦੇ ਨਾ ਸਪੋਰਟ ਬਿਨਾਂ ਨਹੀਂ ਹੋ ਸਕਦੀ। ਕਿਉਂਕਿ ਮੇਰੀ ਸਵੇਰੇ ਅੰਮ੍ਰਿਤਸਰ ਗੱਲ ਹੋਈ, ਮੇਰੀ ਰਾਤ ਅੰਮ੍ਰਿਤਸਰ ਗੱਲ ਹੋਈ, ਜਦ ਮੇਰੀ ਉੱਥੇ ਗੱਲ ਹੋਈ, ਉਹਨਾਂ ਨੇ ਕਿਹਾ ਕਿ ਮੈਡਮ ਜੀ, ਜਦ ਅਸੀਂ ਅੰਬੇਦਕਰ ਸਾਹਿਬ ਦੀ ਜਯੰਤੀ ਇੱਥੇ ਮਨਾਉਂਦੇ ਹਾਂ ਚੌਦਾਂ ਨੂੰ, ਤੇ ਆਪਾਂ ਨੂੰ ਉਹ ਜਿਹੜੀ ਸੀੜੀ ਆ ਨਾ, ਜੋ ਚੜ੍ਹ ਕੇ ਉਹ ਪਹੁੰਚਿਆ, ਇੰਨਾ ਔਖਾ ਹੁੰਦਾ ਉਹ ਲੱਭਣਾ। ਉਹ ਸਰਕਾਰੀ ਸੀੜੀ ਆ ਜਿਹੜੀ ਉਹ ਪੌੜੀ ਲਾ ਕੇ ਉੱਤੇ ਚੜ੍ਹਿਆ, ਉਹ ਸਰਕਾਰੀ ਪੌੜੀ ਆ, ਉੱਤੋਂ ਇੰਨੀ ਉੱਚੀ ਚੜ੍ਹਿਆ, ਉਹਦੇ ਕੋਲ ਹਥਿਆਰ ਵੀ, ਮਾਚਸ ਵੀ, ਸਭ ਕੁਝ ਉਹ ਲੈ ਕੇ, ਜਿਵੇਂ ਉਹਨੇ ਫੂਕਣਾ ਸੀ, ਜੋ ਵੀ ਕੰਮ ਉਹਨੇ ਕਰਨਾ ਸੀ, ਉਹਨੂੰ ਪੂਰੀ ਟ੍ਰੇਨਿੰਗ ਦਿੱਤੀ ਹੋਈ ਸੀ, ਉਹ ਪੂਰੀ ਟ੍ਰੇਨਿੰਗ ਆ। ਤੇ ਮੈਨੂੰ ਇਹੀ ਲੱਗਦਾ ਕਿ ਸਰਕਾਰ ਤੋਂ ਮੰਗ ਤੇ ਮੈਂ ਇਸ ਉਹਦੇ 'ਚ ਹੈ ਹੀ ਨਹੀਂ ਕਿ ਮੈਂ ਸਰਕਾਰ ਤੋਂ ਕੁਝ ਮੰਗਾ। ਮੈਨੂੰ ਇੰਨਾ ਪਤਾ ਇਹਨੇ ਦੇਣਾ ਕੁਝ ਨਹੀਂ, ਆਪਾਂ ਖੋਹ ਕੇ ਲੈਣਾ। ਆਪਾਂ ਨੂੰ ਆਪਣੀ ਸਟ੍ਰੈਟਜੀ ਤੇ ਕੰਮ ਕਰਨਾ ਪੈਣਾ। ਆਪਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਘੇਰ ਕੇ ਸਟ੍ਰਿਕਟਲੀ ਉੱਥੇ ਭਾਵੇਂ ਧਰਨਾ ਪ੍ਰਦਰਸ਼ਨ ਕਰਨਾ ਪਏ ਜਾ ਕੇ ਪੁਲਿਸ ਪ੍ਰਸ਼ਾਸਨ ਤੋਂ, ਇੱਥੇ ਸੀਬੀਆਈ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਕੀ ਕੀ ਡੀਪ ਰੂਟਡ ਹੈਗਾ, ਕੌਣ ਕੌਣ ਏਜੰਸੀਆਂ, ਕਿਹਦਾ ਕਿਹਦੇ ਨਾਲ ਲਿੰਕ ਹੈਗਾ, ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ। ਇਹ ਉਹੀ ਨੇ ਜਿਨ੍ਹਾਂ ਨੂੰ ਤੁਸੀਂ ਹਰ ਵਾਰ ਦੇਖਦੇ ਹੋ, ਜ਼ਿਆਦਾ ਬੰਦੇ ਨਹੀਂ ਹੈਗੇ ਪੰਜਾਬ 'ਚ। ਇਹ ਜਿਹੜੇ ਬੇਸ਼ਰਮ ਲੋਕੀ ਹੈਗੇ ਨਾ, ਬਹੁਤ ਇਹਨਾਂ ਦੀ ਗਿਣਤੀ ਚਾਰ ਪੰਜ ਸੌ ਦੇ ਕਰੀਬ ਆ। ਇਹ ਉਹੀ ਆ ਜਿਹੜੇ ਹੁੱਲੜਬਾਜੀ ਕਰਕੇ ਕਦੀ ਇੱਥੇ ਹੋ ਗਏ, ਜਿਹੜੇ ਵੱਡੇ ਵੱਡੇ ਟਾਰੇ ਮਾਰਦੇ ਨੇ ਕਿ ਸੰਵਿਧਾਨ ਨੇ ਦਿੱਤਾ ਕੀ ਹੈ। ਜੇ ਸੰਵਿਧਾਨ ਨੇ ਤੁਹਾਨੂੰ ਕੁਝ ਦਿੱਤਾ ਨਹੀਂ ਨਾ, ਤੇ ਬੇਲਾਂ ਨਾ ਲਾਇਆ ਕਰੋ। ਜੇ ਸੰਵਿਧਾਨ ਨੇ ਤੁਹਾਨੂੰ ਕੁਝ ਦਿੱਤਾ ਨਹੀਂ ਨਾ, ਤੇ ਵੱਡੇ ਵੱਡੇ ਮੋਰਚੇ ਨਾ ਲਾਇਆ ਕਰੋ ਸੰਵਿਧਾਨ ਦੀ ਧਾਰਿਆਂ ਦੇ ਅੰਦਰ। ਜੇ ਸੰਵਿਧਾਨ ਨੇ ਤੁਹਾਨੂੰ ਅੱਜ ਦਿਨ ਤੱਕ ਕੁਝ ਦਿੱਤਾ ਨਹੀਂ, ਕਿਉਂਕਿ ਤੁਹਾਨੂੰ ਸਾੜਾ ਇਸ ਕਰਕੇ ਮੱਚਦਾ ਕਿਉਂਕਿ ਇਸੇ ਸੰਵਿਧਾਨ ਦੀ ਬਦੌਲਤ ਗਰੀਬ ਬੰਦਾ ਸੁਰੱਖਿਅਤ ਜੀ ਰਿਹਾ ਅੱਜ, ਸ਼ਡੂਲ ਕਾਸਟ ਸਮਾਜ ਦਾ ਬੰਦਾ ਸਾਹ ਸਾਹ ਲੈ ਰਿਹਾ ਅੱਜ, ਬੀਬੀਆਂ ਸਰ ਚੁੱਕ ਕੇ ਚੱਲ ਰਹੀਆਂ ਅੱਜ ਇਸੇ ਸੰਵਿਧਾਨ ਦੀ ਬਦੌਲਤ, ਬੀਬੀਆਂ ਪੂਰੇ ਭਾਰਤ 'ਚ ਰਾਜ ਕਰ ਰਹੀਆਂ, ਬੀਬੀਆਂ ਕਿੱਥੇ ਕਿੱਥੇ ਨਹੀਂ ਪਹੁੰਚ ਰਹੀਆਂ। ਇਹ ਤੁਹਾਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿਉਂਕਿ ਤੁਸੀਂ ਮੰਨੂ, ਤੁਹਾਡੇ ਅੰਦਰ ਮੰਨੂ ਦਾ ਗੰਦ ਆ, ਤੁਸੀਂ ਮਨੂਵਾਦ ਦਾ ਚੋਲਾ ਆਪਣੇ ਅੰਦਰ ਪਾਇਆ ਹੋਇਆ। ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਇਹ ਸਾਰੀਆਂ ਚੀਜ਼ਾਂ ਜੋ ਤੁਸੀਂ ਬੇੜਾ ਚੁੱਕੀ ਫਿਰ ਰਹੇ ਹੋ ਨਾ ਆਪਣੇ ਅੰਦਰ ਬਾਹਮਣਵਾਦ ਦਾ, ਤੁਹਾਨੂੰ ਲੱਗ ਰਿਹਾ ਕਿ ਕਿਸੇ ਨੂੰ ਸਮਝ ਨਹੀਂ ਆ ਰਹੀ। ਬਟ ਮੈਨੂੰ ਇਹ ਲੱਗਦਾ ਜੇ ਸਾਡੇ 'ਚ ਵੀ ਥੋੜੀ ਬਹੁਤ ਘਾਟ ਹੈਗੀ ਆ, ਅਸੀਂ ਵੀ ਇਕੱਠੇ ਨਹੀਂ ਹੁੰਦੇ, ਅਸੀਂ ਵੀ ਇੱਕ ਦੂਜੇ ਦੀ ਲੱਤਾਂ ਖਿੱਚਦੇ ਆ। ਆਪਣੀਆਂ ਈਗੋ ਨੂੰ ਪਿੱਛੇ ਛੱਡ ਕੇ ਪਾਰਟੀਬਾਜੀ, ਲੀਡਰ ਜੋ ਵੀ ਲੀਡਰ ਕਰਦਾ ਨਾ ਕਰਦਾ ਕਰੇ, ਲੀਡਰ ਉਹ ਜਿਹੜਾ ਤੁਹਾਡੇ ਨਾਲ ਸੜਕਾਂ ਤੇ ਖੜਿਆ। ਤੁਹਾਨੂੰ ਸੜਕਾਂ ਤੇ ਆਉਣਾ ਪੈਣਾ ਆਮ ਜਨਤਾ ਨੂੰ ਆਪਣੇ ਹੱਕ ਅਧਿਕਾਰ ਬਚਾਉਣ ਲਈ। ਔਰ ਇਹ ਸ਼ਰਾਰਤੀ ਤੱਤਵ ਭੁੱਲ ਜਾਣ ਕਿ ਗੁਰੂ ਦਸਵੇਂ ਪਾਤਸ਼ਾਹ ਜਿਹੜੇ ਸਾਡੇ ਸੀਗੇ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ, ਉਹਨਾਂ ਨੇ ਵੀ ਸਾਰੀਆਂ ਚੀਜ਼ਾਂ ਮਨੁੱਖਤਾ ਲਈ ਅਧਿਕਾਰ ਦਿੱਤੇ, ਬਰਾਬਰਤਾ ਲਿਖੀ। ਸਾਡੇ ਦਸਵੇਂ ਪਾਤਸ਼ਾਹ ਨੇ ਸਭ ਸਭ ਕੁਝ ਕੀਤਾ ਹੀ ਗਰੀਬਾਂ ਲਈ ਹੈ। ਉਹਨਾਂ ਨੇ ਦਿੱਤੀ ਦਾਤ ਜੋ ਬਖਸ਼ੀ ਹੈ, ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹ, ਯਾਦ ਕਰੋ ਹਮਰੀ ਗੁਰੂ ਆਈ। ਉਹਨਾਂ ਨੇ ਪੰਜ ਪਿਆਰੇ ਬਣਾਏ ਗਰੀਬਾਂ ਚੋਂ, ਉਹਨਾਂ ਨੇ ਸਾਰਿਆਂ ਨੂੰ ਗੱਲ ਨਾਲ ਲਾਇਆ। ਤੇ ਤੁਸੀਂ ਕਿਹੜੇ ਪੰਜਾਬ ਨੂੰ ਵੰਡਣ ਦੀ ਗੱਲ ਕਰਦੇ ਹੋ? ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਇਹ ਸਟ੍ਰੈਟਜੀਜ਼ ਕੰਮ ਆ ਜਾਣਗੀਆਂ? ਤੁਹਾਨੂੰ ਕੀ ਲੱਗਦਾ ਕਿ ਅਸੀਂ ਪੰਥ ਨੂੰ ਪਿੱਛੇ ਕਰਕੇ ਜਾਂ ਛੱਡ ਕੇ ਜਾਂ ਇਹ ਸਾਡੇ ਵਿੱਚ ਡਿਵੀਜ਼ਨ ਕ੍ਰੀਏਟ ਕਰੋਗੇ? ਇਹ ਨਹੀਂ ਹੋਣਾ। ਆਪਾਂ ਤੇ ਹਰ ਇੱਕ ਨੂੰ ਪਿਆਰ ਕਰਦੇ ਹਾਂ, ਭਾਵੇਂ ਉਹ ਜੱਟ ਸਮਾਜ ਤੋਂ ਹੈ, ਭਾਵੇਂ ਉਹ ਕਿਸੇ ਵੀ ਜਾਤ ਤੋਂ ਹੈ, ਭਾਵੇਂ ਉਹ ਗਰੀਬ ਆ, ਔਰ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਤੁਹਾਡੀ ਸਟ੍ਰੈਟਜੀ ਅਸੀਂ ਫੇਲ ਕਰਕੇ ਤੁਹਾਨੂੰ ਦੱਸਾਂਗੇ। ਧੰਨਵਾਦ।